ਪਾਵਰ ਸਲੈਪ ਮੁਕਾਬਲੇ ਦੇ ਵਿੱਚ ਇਹ ਪੰਜਾਬੀ ਸਿੱਖ ਨੌਜਵਾਨ ਵਿਸ਼ਵ ਚੈਂਪੀਅਨ ਬਣ ਚੁੱਕਿਆ ਹੈ। ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਦਾ ਜੁਝਾਰ ਸਿੰਘ ਆਬੂ ਧਾਬੀ ਦੇ ਵਿੱਚ ਹੋਏ ਪਾਵਰ ਸਲੈਪ ਮੁਕਾਬਲਿਆਂ ਦੇ ਵਿੱਚ ਪਹਿਲਾ ਸਿੱਖ ਚੈਂਪੀਅਨ ਬਣ ਗਿਆ ਹੈ। ਚੌਵੀ ਅਕਤੂਬਰ ਨੂੰ ਆਪਣੇ ਮੁਕਾਬਲੇਬਾਜ਼ ਐਂਟੋਨੀ ਗਲੁਸ਼ਕਾ ਦੇ ਮੂੰਹ ਦੇ ਉੱਤੇ ਥੱਪੜ ਮਾਰ ਕੇ ਉਸ ਨੂੰ ਹਰਾਇਆ, ਜਿਸ ਤੋਂ ਬਾਅਦ ਜਿੱਤ ਦੀ ਖੁਸ਼ੀ ਮਨਾਉਂਦਾ ਹੋਇਆ ਦਿਖਾਈ ਦੇ ਰਿਹਾ ਜੁਝਾਰ ਸਿੰਘ ਤੇ ਸਿੱਧੂ ਮੂਸੇਵਾਲਾ ਦੇ ਵਾਂਗੂ ਆਪਣੇ ਪੱਟ ਦੇ ਉੱਤੇ ਥਾਪੀ ਮਾਰਦਾ ਹੋਇਆ ਦਿਖਾਈ ਦੇ ਰਿਹਾ। ਜੁਝਾਰ ਸਿੰਘ ਨੇ ਆਪਣੇ Facebook ਪੇਜ ਦੇ ਉੱਤੇ ਮੁਕਾਬਲੇ ਦੀ ਇੱਕ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਦੇ ਵਿੱਚ ਉਹ ਨੱਚਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਜਿੱਤ ਤੋਂ ਬਾਅਦ ਉਹ ਕਹਿੰਦਾ ਹੈ ਕਿ ਮੈਂ ਜਿੱਤ ਗਿਆ। ਚੌਵੀ ਅਕਤੂਬਰ ਨੂੰ ਦੁਬਈ ਦੇ ਵਿੱਚ ਮੁਕਾਬਲੇ ਹੋਏ। ਉਸਨੇ ਤੀਜੇ ਦੌਰ ਦੇ ਵਿੱਚ ਆਪਣੇ ਰੂਸੀ ਵਿਰੋਧੀ ਨੂੰ ਇੱਕ ਹੀ ਥੱਪੜ ਦੇ ਨਾਲ ਬਾਹਰ ਕਰ ਦਿੱਤਾ। ਜੁਝਾਰ ਤੇ ਗਲੁਸ਼ਕਾ ਦੇ ਵਿਚਕਾਰ ਸਿੱਕਾ ਟੌਸ ਹੋਇਆ। ਗਲੁਸ਼ਕਾ ਨੇ ਟੌਸ ਜਿੱਤਿਆ ਤੇ ਪਹਿਲਾ ਥੱਪੜ ਮਾਰਿਆ। ਜੁਝਾਰ ਇੱਕਦਮ ਪਿੱਛੇ ਹਟ ਗਿਆ। ਫਿਰ ਜੁਝਾਰ ਨੇ ਗਲੁਸ਼ਕਾ ਨੂੰ ਥੱਪੜ ਮਾਰਿਆ, ਪਰ ਗਲੁਸ਼ਕਾ ਹਿੱਲਿਆ ਨਹੀਂ। ਦੂਜੇ ਦੌਰ ਦੇ ਵਿੱਚ ਗਲੁਸ਼ਕਾ ਦੇ ਥੱਪੜ ਨੇ ਜੁਝਾਰ ਸਿੰਘ ਦੀ ਅੱਖ ਨੂੰ ਜ਼ਖਮੀ ਕੀਤਾ ਤੇ ਗਲੁਸ਼ਕਾ ਦੇ ਥੱਪੜ ਨੂੰ ਫਾਉਲ ਮੰਨਿਆ ਗਿਆ। ਤੀਜੇ ਦੌਰ ਦੇ ਵਿੱਚ ਗਲੁਸ਼ਕਾ ਨੇ ਜੁਝਾਰ ਨੂੰ ਥੱਪੜ ਮਾਰਿਆ, ਪਰ ਜੁਝਾਰ ਹਿੱਲਿਆ ਨਹੀਂ, ਜਿਸ ਦੇ ਨਾਲ ਉਸ ਨੂੰ ਦਸ ਪੁਆਇੰਟ ਮਿਲੇ। ਤੀਜੇ ਦੌਰ ਦੇ ਵਿੱਚ ਆਖਰੀ ਥੱਪੜ ਦੇ ਵਿੱਚ ਜੁਝਾਰ ਦੇ ਥੱਪੜ ਨੇ ਗਲੁਸ਼ਕਾ ਨੂੰ ਬੁਰੀ ਤਰ੍ਹਾਂ ਹਿਲਾ ਦਿੱਤਾ, ਜਿਸ ਦੇ ਨਾਲ ਜੁਝਾਰ ਨੂੰ ਕੁੱਲ ਉਨੱਤੀ ਪੁਆਇੰਟ ਮਿਲੇ ਤੇ ਗਲੁਸ਼ਕਾ ਨੂੰ ਸਤਾਈ ਪੁਆਇੰਟ ਮਿਲੇ। ਗਲੁਸ਼ਕਾ ਦੇ ਥੱਪੜ ਦੇ ਨਾਲ ਜੁਝਾਰ ਦੀ ਅੱਖ ਦੇ ਵਿੱਚ ਸੱਟ ਲੱਗੀ। ਜੁਝਾਰ ਦੇ ਕੋਚ ਨੇ ਰੁਮਾਲ ਦੇ ਨਾਲ ਉਸ ਦੀ ਅੱਖ ਦੇ ਵਿੱਚ ਮੱਲਮ ਲਾਈ। ਕੋਚ ਨੇ ਕਿਹਾ ਕਿ ਇਹ ਠੀਕ ਹੈ ਤੇ ਤੂੰ ਪੰਜਾਬੀ ਹੈ। ਜੁਝਾਰ ਨੇ ਆਪਣੀਆਂ ਮੁੱਛਾਂ ਨੂੰ ਮਰੋੜਦੇ ਹੋਏ ਕਿਹਾ, ਮੈਂ ਦੱਸਦਾ ਤੈਨੂੰ। ਜਿਵੇਂ ਹੀ ਜੁਝਾਰ ਦੀ ਜਿੱਤ ਦਾ ਐਲਾਨ ਹੋਇਆ ਤੇ ਰੈਫਰੀ ਨੇ ਆਪਣਾ ਹੱਥ ਉੱਚਾ ਕੀਤਾ, ਜੁਝਾਰ ਨੇ ਸਟੇਜ ਤੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ। ਜੁਝਾਰ ਨੇ ਇੱਕ ਵਾਰ ਫਿਰ ਆਪਣੀਆਂ ਮੁੱਛਾਂ ਉੱਚੀਆਂ ਕੀਤੀਆਂ ਤੇ ਕਿਹਾ, ਪੰਜਾਬੀ ਆ ਗਏ। ਫਿਰ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਥਾਪੀਆਂ ਮਾਰੀਆਂ। ਜੁਝਾਰ ਸਿੰਘ ਨੇ ਕਿਹਾ ਕਿ ਉਸਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਿਕਸਡ ਮਾਰਸ਼ਲ ਆਰਟਸ ਵਿੱਚ ਹਿੱਸਾ ਲਿਆ ਸੀ। ਉਸਦੇ ਪਿਤਾ ਨੇ ਉਸ ਨੂੰ ਦੱਸਿਆ ਸੀ ਕਿ ਉਹ ਅਜੇ ਵੀ ਘੱਟ ਤਿਆਰ ਸੀ, ਪਰ ਉਸਦੀ ਮਾਂ ਨੇ ਉਸ ਨੂੰ ਇਸ ਖੇਡ ਦੇ ਲਈ ਅੱਗੇ ਵਧਾਉਣ ਲਈ ਉਤਸ਼ਾਹਿਤ ਕੀਤਾ। ਉਹ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਖੇਡ ਦੇ ਵਿੱਚ ਵਿਸ਼ਵ ਚੈਂਪੀਅਨ ਸੀ। ਪਾਵਰ ਸਲੈਪ ਮੁਕਾਬਲੇ ਦੇ ਵਿੱਚ ਇਹ ਪੰਜਾਬੀ ਸਿੱਖ ਨੌਜਵਾਨ ਵਿਸ਼ਵ ਚੈਂਪੀਅਨ ਬਣ ਚੁੱਕਿਆ ਹੈ। ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਦਾ ਜੁਝਾਰ ਸਿੰਘ ਆਬੂ ਧਾਬੀ ਦੇ ਵਿੱਚ ਹੋਏ ਪਾਵਰ ਸਲੈਪ ਮੁਕਾਬਲਿਆਂ ਦੇ ਵਿੱਚ ਪਹਿਲਾ ਸਿੱਖ ਚੈਂਪੀਅਨ ਬਣ ਗਿਆ ਹੈ। ਚੌਵੀ ਅਕਤੂਬਰ ਨੂੰ ਆਪਣੇ ਮੁਕਾਬਲੇਬਾਜ਼ ਐਂਟੋਨੀ ਗਲੁਸ਼ਕਾ ਦੇ ਮੂੰਹ ਦੇ ਉੱਤੇ ਥੱਪੜ ਮਾਰ ਕੇ ਉਸ ਨੂੰ ਹਰਾਇਆ, ਜਿਸ ਤੋਂ ਬਾਅਦ ਜਿੱਤ ਦੀ ਖੁਸ਼ੀ ਮਨਾਉਂਦਾ ਹੋਇਆ ਦਿਖਾਈ ਦੇ ਰਿਹਾ ਜੁਝਾਰ ਸਿੰਘ ਤੇ ਸਿੱਧੂ ਮੂਸੇਵਾਲਾ ਦੇ ਵਾਂਗੂ ਆਪਣੇ ਪੱਟ ਦੇ ਉੱਤੇ ਥਾਪੀ ਮਾਰਦਾ ਹੋਇਆ ਦਿਖਾਈ ਦੇ ਰਿਹਾ। ਜੁਝਾਰ ਸਿੰਘ ਨੇ ਆਪਣੇ Facebook ਪੇਜ ਦੇ ਉੱਤੇ ਮੁਕਾਬਲੇ ਦੀ ਇੱਕ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਦੇ ਵਿੱਚ ਉਹ ਨੱਚਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਜਿੱਤ ਤੋਂ ਬਾਅਦ ਉਹ ਕਹਿੰਦਾ ਹੈ ਕਿ ਮੈਂ ਜਿੱਤ ਗਿਆ। ਚੌਵੀ ਅਕਤੂਬਰ ਨੂੰ ਦੁਬਈ ਦੇ ਵਿੱਚ ਮੁਕਾਬਲੇ ਹੋਏ। ਉਸਨੇ ਤੀਜੇ ਦੌਰ ਦੇ ਵਿੱਚ ਆਪਣੇ ਰੂਸੀ ਵਿਰੋਧੀ ਨੂੰ ਇੱਕ ਹੀ ਥੱਪੜ ਦੇ ਨਾਲ ਬਾਹਰ ਕਰ ਦਿੱਤਾ।
ਜੁਝਾਰ ਤੇ ਗਲੁਸ਼ਕਾ ਦੇ ਵਿਚਕਾਰ ਸਿੱਕਾ ਟੌਸ ਹੋਇਆ। ਗਲੁਸ਼ਕਾ ਨੇ ਟੌਸ ਜਿੱਤਿਆ ਤੇ ਪਹਿਲਾ ਥੱਪੜ ਮਾਰਿਆ। ਜੁਝਾਰ ਇੱਕਦਮ ਪਿੱਛੇ ਹਟ ਗਿਆ। ਫਿਰ ਜੁਝਾਰ ਨੇ ਗਲੁਸ਼ਕਾ ਨੂੰ ਥੱਪੜ ਮਾਰਿਆ, ਪਰ ਗਲੁਸ਼ਕਾ ਹਿੱਲਿਆ ਨਹੀਂ। ਦੂਜੇ ਦੌਰ ਦੇ ਵਿੱਚ ਗਲੁਸ਼ਕਾ ਦੇ ਥੱਪੜ ਨੇ ਜੁਝਾਰ ਸਿੰਘ ਦੀ ਅੱਖ ਨੂੰ ਜ਼ਖਮੀ ਕੀਤਾ ਤੇ ਗਲੁਸ਼ਕਾ ਦੇ ਥੱਪੜ ਨੂੰ ਫਾਉਲ ਮੰਨਿਆ ਗਿਆ। ਤੀਜੇ ਦੌਰ ਦੇ ਵਿੱਚ ਗਲੁਸ਼ਕਾ ਨੇ ਜੁਝਾਰ ਨੂੰ ਥੱਪੜ ਮਾਰਿਆ, ਪਰ ਜੁਝਾਰ ਹਿੱਲਿਆ ਨਹੀਂ, ਜਿਸ ਦੇ ਨਾਲ ਉਸ ਨੂੰ ਦਸ ਪੁਆਇੰਟ ਮਿਲੇ। ਤੀਜੇ ਦੌਰ ਦੇ ਵਿੱਚ ਆਖਰੀ ਥੱਪੜ ਦੇ ਵਿੱਚ ਜੁਝਾਰ ਦੇ ਥੱਪੜ ਨੇ ਗਲੁਸ਼ਕਾ ਨੂੰ ਬੁਰੀ ਤਰ੍ਹਾਂ ਹਿਲਾ ਦਿੱਤਾ, ਜਿਸ ਦੇ ਨਾਲ ਜੁਝਾਰ ਨੂੰ ਕੁੱਲ ਉਨੱਤੀ ਪੁਆਇੰਟ ਮਿਲੇ ਤੇ ਗਲੁਸ਼ਕਾ ਨੂੰ ਸਤਾਈ ਪੁਆਇੰਟ ਮਿਲੇ। ਗਲੁਸ਼ਕਾ ਦੇ ਥੱਪੜ ਦੇ ਨਾਲ ਜੁਝਾਰ ਦੀ ਅੱਖ ਦੇ ਵਿੱਚ ਸੱਟ ਲੱਗੀ। ਜੁਝਾਰ ਦੇ ਕੋਚ ਨੇ ਰੁਮਾਲ ਦੇ ਨਾਲ ਉਸ ਦੀ ਅੱਖ ਦੇ ਵਿੱਚ ਮੱਲਮ ਲਾਈ। ਕੋਚ ਨੇ ਕਿਹਾ ਕਿ ਇਹ ਠੀਕ ਹੈ ਤੇ ਤੂੰ ਪੰਜਾਬੀ ਹੈ। ਜੁਝਾਰ ਨੇ ਆਪਣੀਆਂ ਮੁੱਛਾਂ ਨੂੰ ਮਰੋੜਦੇ ਹੋਏ ਕਿਹਾ, ਮੈਂ ਦੱਸਦਾ ਤੈਨੂੰ। ਜਿਵੇਂ ਹੀ ਜੁਝਾਰ ਦੀ ਜਿੱਤ ਦਾ ਐਲਾਨ ਹੋਇਆ ਤੇ ਰੈਫਰੀ ਨੇ ਆਪਣਾ ਹੱਥ ਉੱਚਾ ਕੀਤਾ, ਜੁਝਾਰ ਨੇ ਸਟੇਜ ਤੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ। ਜੁਝਾਰ ਨੇ ਇੱਕ ਵਾਰ ਫਿਰ ਆਪਣੀਆਂ ਮੁੱਛਾਂ ਉੱਚੀਆਂ ਕੀਤੀਆਂ ਤੇ ਕਿਹਾ, ਪੰਜਾਬੀ ਆ ਗਏ। ਫਿਰ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਥਾਪੀਆਂ ਮਾਰੀਆਂ। ਜੁਝਾਰ ਸਿੰਘ ਨੇ ਕਿਹਾ ਕਿ ਉਸਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਿਕਸਡ ਮਾਰਸ਼ਲ ਆਰਟਸ ਵਿੱਚ ਹਿੱਸਾ ਲਿਆ ਸੀ। ਉਸਦੇ ਪਿਤਾ ਨੇ ਉਸ ਨੂੰ ਦੱਸਿਆ ਸੀ ਕਿ ਉਹ ਅਜੇ ਵੀ ਘੱਟ ਤਿਆਰ ਸੀ, ਪਰ ਉਸਦੀ ਮਾਂ ਨੇ ਉਸ ਨੂੰ ਇਸ ਖੇਡ ਦੇ ਲਈ ਅੱਗੇ ਵਧਾਉਣ ਲਈ ਉਤਸ਼ਾਹਿਤ ਕੀਤਾ। ਉਹ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਖੇਡ ਦੇ ਵਿੱਚ ਵਿਸ਼ਵ ਚੈਂਪੀਅਨ ਸੀ।